ਤੁਹਾਨੂੰ ਅਸੀਂ ਨਾ ਅੱਜ ਈਸਟ ਹੈਮ ਦੇ ਵਿੱਚ ਅ, ਦਿਖਾ ਰਹੇ ਹਾਂ ਵੀ ਜਿੱਥੇ ਮੈਂ ਕੋਦਰ ਜਦੋਂ ਲੰਘਦਾ ਹੁੰਦਾ ਸੀ ਨਾ, ਇੱਥੇ ਬਹੁਤ ਵੱਡੀ ਵੱਡੀ ਲਾਈਨ ਲੱਗੀ ਹੁੰਦੀ ਸੀਗੀ। ਲੋਕੀ ਟਰੋਲੀਆਂ ਲੈ ਕੇ ਖੜੇ ਹੁੰਦੇ ਆ, ਕੋਈ ਉਹਨਾਂ ਦੇ ਹੱਥਾਂ 'ਚ ਬੈਗ ਹੁੰਦੇ ਆ, ਛੋਟੇ ਤੋਂ ਲੈ ਕੇ ਵੱਡੇ ਲੋਕ, ਯੰਗ ਵੀ ਵਿੱਚ। ਤੇ ਇੱਥੇ ਹਰ ਸ਼ਨੀਵਾਰ ਆ ਤੁਸੀਂ ਦੇਖਦੇ ਆ ਬਈ ਲੋਕੀ ਜਿਹੜੇ ਆ ਖਾਣਾ ਲੈ ਕੇ ਲੈ ਕੇ ਜਾਂਦੇ ਆ। ਕੋਈ ਕਿਸੇ ਨੂੰ ਕਿਸੇ ਦਾ ਨਾਂ ਨਹੀਂ ਪੁੱਛਦੇ, ਕੋਈ ਮੁਲਕ ਨਹੀਂ ਪੁੱਛਦੇ।
ਬਿਲਕੁਲ, ਖਾਲੀ ਅਸੀਂ ਟਿਕਟ ਦੇਣੇ ਆ, ਕਿਊ ਨਾ ਤੋੜੇ, ਮਸਲਨ ਲੜਾਈ ਝਗੜਾ ਨਾ ਹੋਏ।
ਇਹ ਭਾਜੀ ਜਿਹੜੇ ਆ, ਇਹ ਜਦੋਂ ਦੀ ਇਹ ਸ਼ੁਰੂਆਤ ਕੀਤੀ ਉਹ ਸੇਵਾ, ਇਹ ਸਾਢੇ ਪੰਜ ਸਾਲ ਤੋਂ ਇੱਥੇ ਕਰਦੇ ਆ।
ਜੀ ਜੀ
ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜਾਵੇਦ ਹੈ।
ਹਾਂਜੀ, ਜਾਵੇਦ ਸਾਹਿਬ, ਪਹਿਲਾਂ ਤਾਂ ਬਹੁਤ ਸ਼ੁਕਰੀਆ ਤੁਹਾਡੀ ਟੀਮ ਦਾ, ਤੁਸੀਂ ਜਿਹੜਾ ਮਤਲਬ ਐਡਾ ਬੜਾ ਇਹ ਕੰਮ ਕਰਦੇ ਆ, ਤੇ ਕਿੰਨਾ ਕੁ ਸਕੂਨ ਮਿਲਦਾ ਜਦੋਂ ਇਦਾਂ ਲੋਕੀ ਤੁਹਾਡੇ ਕੋਲ ਲੈ ਕੇ ਜਾਂਦੇ ਸਾਰਾ ਕੁਝ?
ਜਾਵੇਦ। ਕੋਈ ਮਸਲਾ ਹੀ ਨਹੀਂ ਸਰ, ਤਾਬੇਦਾਰ ਸਰ। ਇਹ ਜਿਤਨਾ ਤੁਸੀਂ ਫੀਲ ਕਰੋ, ਸਕੂਨ ਹੀ ਸਕੂਨ ਹੈ। ਕੋਈ ਵੀ ਅੱਛਾ ਜ਼ਿੰਦਗੀ ਵਿੱਚ ਕੰਮ ਕਰ ਸਕੋ, ਕਰੋ ਤਾਂ ਸਕੂਨ ਹੀ ਸਕੂਨ ਹੈ ਸਰ।
ਹਾਂਜੀ, ਤੇ ਮੰਨ ਲਓ ਲਾਈਨ ਜਿੱਦਾਂ ਘਟਦੀ ਵੀ ਕਿ ਲੋਕੀ ਵੱਧਦੇ ਹੀ ਅੱਗੇ ਨਾਲੋਂ?
ਮੈਂ ਦੱਸ ਰਿਹਾ ਕਿ ਅਗਰ ਬਾਰਿਸ਼ ਬੁਰਿਸ਼ ਹੋ ਜਾਏ ਤਾਂ ਦਸ ਪੰਜਾਹ ਕਮ ਹੋ ਜਾਂਦੇ, ਲੇਕਿਨ ਨਾਰਮਲ ਤਾਂ ਦਿਨ ਬ ਦਿਨ ਰਾਤ ਸਾਰੀ ਉੱਥੇ ਲੱਗੇ ਰਹੋ, ਹਾਈ ਸਟਰੀਟ ਦੇ ਵਿੱਚ ਸਾਰੀ ਰਾਤ ਚੱਲਦਾ ਰਹੇ।
ਅੱਛਾ ਜੀ, ਕਿੰਨੇ ਵਜੇ ਭਾਜੀ ਸ਼ੁਰੂ ਹੁੰਦਾ?
ਇਹ ਅਸੀਂ ਪੰਜ ਵਜੇ ਸ਼ੁਰੂ ਕਰਦੇ ਹਾਂ ਜੀ।
ਪੰਜ ਵਜੇ। ਤੇ ਸ਼ਾਮ ਨੂੰ ਮਤਲਬ ਕੋਈ ਟਾਈਮ ਨਹੀਂ?
ਕੰਮ ਟਾਈਮ ਜਿੱਲੇ ਖਤਮ ਹੋ ਜਾਏ, ਕਦੀ ਕਦੀ ਮਸਲਨ ਜ਼ਿਆਦਾ ਤਾਂ ਫੂਡ ਹੀ ਖਤਮ ਹੁੰਦਾ ਸਾਡੇ ਕੋਲ, ਬੰਦੇ ਤਾਂ ਖਤਮ ਹੀ ਨਹੀਂ।
ਅੱਛਾ ਜੀ, ਆਪਾਂ ਇਹਨੂੰ ਫੂਡ ਬੈਂਕ ਕਹਿੰਦੇ ਨਾ।
ਜੀ ਫੂਡ ਬੈਂਕ, ਫੂਡ ਬੈਂਕ
ਹਾਂ, ਫੂਡ ਬੈਂਕ ਦੇ ਲਓ ਵੀ ਬੈਂਕਾਂ ਪੈਸੇ ਵਾਲੀਆਂ ਤਾਂ ਦੇਖੀਆਂ ਸੀ, ਆ ਮੁਲਕਾਂ ਦੇ ਹਾਲਾਤ ਜਿਹੜੇ ਅਸੀਂ ਦੇਖਦੇ ਆ ਵੀ ਸ਼ਾਇਦ ਇੱਥੇ ਸਾਰੇ ਲੋਕ ਬੜੇ ਅਮੀਰ ਆ, ਲੋਕਾਂ ਦੇ ਆਪਣੇ ਟਾਈਮ ਦੀ ਟਾਈਮ ਗੁਜ਼ਾਰੇ ਕਰਨੇ ਵੀ ਔਖੇ ਹੋਏ ਆ।
ਬਿਲਕੁਲ ਜੀ ਜੀ ਵੀ ਚੰਦ ਬੰਦੇ ਹੈ।
ਹਾਂ, ਤੇ ਮੰਨ ਲਓ ਇਹਨਾਂ ਦੀ ਜਿਹੜੀ ਟੀਮ ਆ, ਉਹਨਾਂ ਨੂੰ ਮੈਂ ਸਲੂਟ ਕਰਦਾ।
ਬਹੁਤ ਸ਼ੁਕਰੀਆ।
ਤੇ ਭਾਜੀ, ਆ ਤੁਹਾਡੇ ਕਿੰਨੇ ਕੁ ਨਾਲ ਆਉਂਦੇ ਆ ਜਿਹੜੇ ਤੁਹਾਡੇ ਵਲੰਟੀਅਰ ਦਾ ਸੇਵਾ ਕਰਨ?
ਇਹ ਸਾਡੇ ਨਾਲ ਤਕਰੀਬਨ ਵੀਹ ਕੁ ਪੰਜੀ ਹੁੰਦੇ ਨੇ, ਵੀਹ ਵੀਹ ਰਫਲੀ, ਬਾਈ ਵੀਹ ਤੋਂ ਪੰਜੀ।
ਅੱਛਾ ਅੱਛਾ ਜੀ, ਆ ਤੁਹਾਡੇ, ਅੱਛਾ, ਆਹ ਦੇਖੋ ਕਿੰਨੇ ਬੜੇ ਤੁਹਾਡੇ ਕੋਲ ਬੈਗ ਪਏ ਭਾਜੀ ਨਾ।
ਫਿਲਹਾਲ ਨਹੀਂ ਹੈ ਕੋਈ, ਸਾਢੇ ਚਾਰ ਪੰਜ ਵਜੇ ਆਉਣਗੇ। ਇਹ ਤਕਰੀਬਨ ਜੀ ਇੱਕ ਸੌ ਤੇ ਕੁਛ ਬੈਗ ਸਾਡੇ।
ਅੱਛਾ, ਤੇ ਆਹ ਦੇਖੋ ਕਿੰਨੇ ਅ, ਟੋਕਰੀ ਟੋਕਰੀ।
ਇਹ ਸਾਰੀਆਂ ਤਕਰੀਬਨ ਤਿੰਨ ਸਾਢੇ ਤਿੰਨ ਫੁੱਟ ਹੈ ਤੇ
ਅੱਛਾ ਜੀ, ਤੇ ਭਾਜੀ ਬਹੁਤ thank you ਤੁਹਾਡਾ। ਤੇ ਆਹ ਦੇਖੋ ਜੀ, ਆਹ ਕੁਛ ਹਰੇਕ ਨੂੰ ਦਿੰਦੇ ਆ ਇਹ ਜਿਹੜਾ ਵੀ ਲਾਈਨ 'ਚ ਲੱਗਦਾ। ਤੇ ਭਰਿਆ ਪਿਆ ਟਰੋਲੀ ਜਿਹੜੀ ਆ ਡਰਿੰਕਾਂ ਦੇ ਨਾਲ। ਤੇ ਆਹ ਦੇਖੋ, ਤੇ ਇੱਥੇ ਲਾਈਨ ਲੱਗ ਜਾਂਦੀ। ਅਸੀਂ ਇੱਥੋਂ ਅ, ਪਹਿਲਾਂ ਉਧਰਲੇ ਪਾਸੇ ਕਹਿੰਦੇ ਕਰਦੇ ਸੀ, ਤੇ ਹੌਲੀ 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 ਜਿੱਦਾਂ ਲਾਈਨ ਜਿਹੜੀ ਆ ਇਹ ਉਹ ਮੰਦਰ ਤੋਂ ਹੈ ਨਾ ਪਿਛਲੇ ਪਾਸੇ ਤੋਂ ਸ਼ੁਰੂ ਹੋ ਜਾਂਦੀ ਹੈ, ਇੱਧਰਲੇ ਪਾਸੇ ਤੋਂ ਕਾਫੀ ਵੱਡੀ ਲਾਈਨ ਲੱਗੀ ਹੁੰਦੀ ਆ। ਤੇ ਭਾਜੀ thank you ਤੇਰਾ ਬਹੁਤ ਬਹੁਤ।
ਕੋਈ ਮਸਲੇ ਨਹੀਂ ਭਾਜੀ, ਤਾਬੇਦਾਰ,
ਤੇ ਇਹ ਇੱਕ ਤੁਹਾਡੀ ਟੀਮ ਦਾ ਜਿਹੜਾ ਵੱਖਰਾ ਹੀ ਜਿਹਦਾ ਰੂਪ ਆ, ਵਧੀਆ ਆ। ਤੇ okay sir, thank you so much.
ਮਿਹਰਬਾਨੀ ਭਾਜੀ, ਬਹੁਤ ਸ਼ੁਕਰੀਆ।